ਸਿਆਸੀ ਪਾਰਟੀਆਂ ਨੂੰ ਮਿਲਣ ਵਾਲਾ ਚੰਦਾ ਇੱਕ ਵਾਰੀ ਮੁੜ ਤੋਂ ਦੇਸ਼ ਦੇ ਵਿੱਚ ਚਰਚਾ ਦੇ ਵਿੱਚ ਹੈ। ਵਜ੍ਹਾ ਇਹ ਬਣੀ ਹੈ ਕਿ ਸਿਆਸੀ ਪਾਰਟੀਆਂ ਨੇ ਪਿਛਲੇ ਸਾਲ ਦੌਰਾਨ ਇਕੱਠੇ ਕੀਤੇ ਗਏ ਚੰਦੇ ਨੂੰ ਲੈ ਕੇ ਪੂਰੀ ਜਾਣਕਾਰੀ ਚੋਣ ਕਮਿਸ਼ਨ ਦੇ ਨਾਲ ਸਾਂਝੀ ਕੀਤੀ ਹੈ। ਇਹ ਗੱਲ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਪਿਛਲੇ ਸਾਲ ELECTORALBOND ਨੂੰ ਸੁਪਰੀਮ ਕੋਰਟ ਨੇ ਖਤਮ ਕਰ ਦਿੱਤਾ ਸੀ ਤੇ ਉਸ ਤੋਂ ਬਾਅਦ ਪਹਿਲੀ ਵਾਰ ਸਿਆਸੀ ਪਾਰਟੀਆਂ ਨੇ ਆਪਣੇ ਚੰਦੇ ਨੂੰ ਲੈ ਕੇ ਇਹ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਬਹੁਤ ਹੀ ਦਿਲਚਸਪ ਗੱਲਾਂ ਸਾਹਮਣੇ ਆਈਆਂ ਨੇ। ਕੀ ਨੇ ਉਹ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਹਾਂ ਕੁਲਵਿੰਦਰ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਕਾਰਵਾਂ ਦੇ ਨਾਲ। ਫਰਵਰੀ ਦੋ ਹਜ਼ਾਰ ਚੌਵੀ ਸੁਪਰੀਮ ਕੋਰਟ ਦੇ ਵੱਲੋਂ ELECTORALBOND ਨੂੰ ਖਤਮ ਕਰ ਦਿੱਤਾ ਗਿਆ। ਸੁਪਰੀਮ ਕੋਰਟ ਦੇ ਵਿੱਚ ਬੈਠੇ ਜੱਜਾਂ ਦੀ ਬੈਂਚ ਨੇ ਕਿਹਾ ਕਿ ਇਸ ਦੇ ਵਿੱਚ ਪਾਰਦਰਸ਼ਤਾ ਦੀ ਕਮੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਕੇਂਦਰ ਦੀ BJP ਸਰਕਾਰ ELECTORALBOND ਲੈ ਕੇ ਆਈ ਸੀ ਤਾਂ ਉਸ ਵੇਲੇ ਇਹ ਦਾਅਵਾ ਕੀਤਾ ਗਿਆ ਸੀ ਕਿ ਇਸ ਦੇ ਜ਼ਰੀਏ ਸਿਆਸੀ ਪਾਰਟੀਆਂ ਨੂੰ ਜੋ ਫੰਡ ਮਿਲਦੇ ਨੇ, ਜੋ ਪੈਸਾ ਮਿਲਦਾ ਏ, ਉਸ ਦੇ ਵਿੱਚ ਪਾਰਦਰਸ਼ਤਾ ਆਵੇਗੀ।
Additionally, a list of donors who contributed more than rupees two thousand to any party in cash or check was required to be maintained.
Twenty, twenty.
twenty thousand by who donated twenty thousand to any party in cash or check was to be maintained. The situation has only marginally improved since these provisions were brought into force. Political parties continue to receive most of their funds through anonymous donations, which are shown in cash. An effort therefore requires to be made to cleanse the system of political funding in India. Donors have also expressed reluctance in donating by check and other transparent methods, as it would disclose their identity and entail adverse consequences. I therefore propose the following system as an effort to cleanse the system of funding of political parties.
ਹਾਲਾਂਕਿ ਇਸ ਦੇ ਵਿੱਚ ਸਭ ਤੋਂ ਵੱਡਾ ਜੋ ਟਵਿਸਟ ਸੀ ਉਹ ਇਸ ਗੱਲ ਦਾ ਸੀ ਕਿ ਦਾਨ ਕਰਨ ਵਾਲੇ ਤਮਾਮ ਲੋਕਾਂ ਦੇ ਨਾਂ ਗੁਪਤ ਰੱਖੇ ਜਾਂਦੇ ਸੀ। ਇਸੇ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਸਵਾਲ ਚੁੱਕੇ ਤੇ ਕਿਹਾ ਕਿ ਇਸ ਤਰੀਕੇ ਨਾਲ ਤਾਂ ਜੋ ਕਾਰਪੋਰੇਟ ਨੇ ਉਹ ਸਰਕਾਰ ਦੇ ਕੋਲੋਂ ਵੱਡਾ ਲਾਹਾ ਲੈ ਸਕਦੇ ਨੇ, ਸਰਕਾਰ ਨਜਾਇਜ਼ ਤਰੀਕੇ ਨਾਲ ਉਹਨਾਂ ਦੇ ਕੋਲੋਂ ਫੰਡ ਇਕੱਠੇ ਕਰ ਸਕਦੀ ਹੈ, ਉਹਨਾਂ ਨੂੰ ਵੱਖ-ਵੱਖ ਰਣਨੀਤੀਆਂ ਦੇ ਵਿੱਚ ਮਦਦ ਕਰ ਸਕਦੀ ਹੈ ਤੇ ਇਸ ਦੇ ਜ਼ਰੀਏ ਦੇਸ਼ ਦਾ ਵੀ ਨੁਕਸਾਨ ਹੋਏਗਾ। ਇਸ ਲਈ ELECTORALBOND ਖਤਮ ਹੋਣੇ ਚਾਹੀਦੇ ਨੇ। ਉਮੀਦ ਇਹ ਕੀਤੀ ਜਾ ਰਹੀ ਸੀ ਕਿ ELECTORALBOND ਦੇ ਖਤਮ ਹੋਣ ਤੋਂ ਬਾਅਦ ਪੂਰੀ ਸਥਿਤੀ ਸਪਸ਼ਟ ਹੋਵੇਗੀ ਤੇ ਦੇਸ਼ ਦੇ ਲੋਕਾਂ ਨੂੰ ਇਹ ਪੂਰੀ ਜਾਣਕਾਰੀ ਮਿਲ ਸਕੇਗੀ ਕਿ ਆਖਰ ਕਿਹੜੀ ਪਾਰਟੀ ਨੂੰ, ਕਿਹੜੀ ਧਿਰ ਦੇ ਵੱਲੋਂ, ਕਿਹੜੇ ਸ਼ਖਸ ਦੇ ਵੱਲੋਂ, ਕਿਹੜੇ ਕਾਰਪੋਰੇਟ ਦੇ ਵੱਲੋਂ ਕਿੰਨਾ ਪੈਸਾ ਫੰਡਿੰਗ ਦਿੱਤਾ ਗਿਆ ਹੈ। ਮੌਜੂਦਾ ਸਮੇਂ ਜੋ ਜਾਣਕਾਰੀ ਚੋਣ ਕਮਿਸ਼ਨ ਦੇ ਨਾਲ ਸਾਂਝੀ ਕੀਤੀ ਗਿਆ, ਉਸ ਦੇ ਵਿੱਚ BJP ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਉਸ ਨੂੰ ਕੁੱਲ ਛੇ ਹਜ਼ਾਰ ਅਠਾਸੀ ਕਰੋੜ ਰੁਪਏ ਦਾ ਫੰਡ ਮਿਲਿਆ ਹੈ, ਜੋ ਕਿ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਦੌਰਾਨ BJP ਨੂੰ ਮਿਲਿਆ ਹੈ ਤੇ BJP ਨੂੰ ਮਿਲੇ ਇਸ ਫੰਡ ਦੇ ਵਿੱਚ ਪੰਜਾਹ ਫੀਸਦ ਦਾ ਵਾਧਾ ਹੋਇਆ ਹੈ।
ਇਸ ਵਾਰ ਚੋਣ ਕਮਿਸ਼ਨ ਦੇ ਕੋਲ ਜੋ ਸਿਆਸੀ ਪਾਰਟੀਆਂ ਨੇ ਆਪਣੇ ਅੰਕੜੇ ਸਾਂਝੇ ਕੀਤੇ ਨੇ, ਜੋ ਪੂਰੀ ਹੁਣ ਤੱਕ ਦੀ ਰਿਪੋਰਟ ਹੈ ਉਸ ਦੇ ਮੁਤਾਬਕ ਕੇਂਦਰ ਦੇ ਵਿੱਚ BJP ਦੀ ਸਰਕਾਰ ਹੈ ਤੇ BJP ਨੂੰ ਮਿਲਣ ਵਾਲੀ ਫੰਡਿੰਗ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਇਜ਼ਾਫਾ ਹੋਇਆ ਹੈ। ਪੰਜਾਹ ਫੀਸਦ ਤੋਂ ਵੀ ਵੱਧ BJP ਦੀ ਫੰਡਿੰਗ ਵਧੀ ਹੈ ਅਤੇ ਇਸ ਵਾਰ BJP ਦੇ ਵੱਲੋਂ ਕੁੱਲ ਛੇ ਹਜ਼ਾਰ ਕਰੋੜ ਤੋਂ ਵੀ ਵਧੇਰੇ ਫੰਡਿੰਗ ਦਾ ਦੀ ਜਾਣਕਾਰੀ ਚੋਣ ਕਮਿਸ਼ਨ ਦੇ ਨਾਲ ਸਾਂਝੀ ਕੀਤੀ ਗਈ ਹੈ। ਇਸ ਤੋਂ ਇਲਾਵਾ ਹੋਰ ਕਿਹੜੀ-ਕਿਹੜੀ ਪਾਰਟੀ ਨੂੰ ਕਿੰਨਾ ਫੰਡ ਮਿਲਿਆ ਹੈ ਉਹ ਵੀ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਿਆਂ ਕਿ ਆਖਰ ਇਹ ELECTORALBOND ਕੀ ਸਨ, ਕਿਵੇਂ ਇਹ ਕੰਮ ਕਰਦੇ ਸੀ ਤੇ ਜਦੋਂ ਸੁਪਰੀਮ ਕੋਰਟ ਨੇ ਇਹਨਾਂ ਨੂੰ ਰੱਦ ਕੀਤਾ ਤਾਂ ਉਸ ਵੇਲੇ ਕੀ ਕੁਝ ਕਿਹਾ ਗਿਆ। ਤਾਂ ELECTORALBOND ਇੱਕ ਤਰੀਕੇ ਦੇ ਨਾਲ ਪ੍ਰੋਮਿਸਰੀ ਨੋਟ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਭਾਰਤੀ ਨਾਗਰਿਕ ਜਾਂ ਫਿਰ ਕੰਪਨੀਆਂ ਐਸ ਬੀ ਆਈ ਬੈਂਕ ਤੋਂ ਖਰੀਦ ਕੇ ਇਹਨਾਂ ਨੂੰ ਸਿਆਸੀ ਪਾਰਟੀਆਂ ਨੂੰ ਦੇ ਸਕਦੀਆਂ ਨੇ। ਪੂਰੀ ਤਰ੍ਹਾਂ ਦੇ ਨਾਲ ਇਹਨਾਂ ਦੇ ਵਿੱਚ ਕਿਸੇ ਦੇ ਨਾਮ ਨੂੰ ਵੀ ਜਿਹੜਾ ਅੱਗੇ ਨਹੀਂ ਰੱਖਿਆ ਜਾਂਦਾ। ਦੱਸ ਦਈਏ ਕਿ ਦਾਨ ਕਰਨ ਵਾਲੇ ਸ਼ਖਸ ਦਾ ਨਾਮ ਗੁਪਤ ਰੱਖਿਆ ਜਾਂਦਾ ਸੀ। ਇਹ ਸਕੀਮ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਬਿੱਲ ਦੇ ਜ਼ਰੀਏ ਐਲਾਨੀ ਗਈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇਸ ਦੀ ਸ਼ੁਰੂਆਤ ਹੋਈ, ਜਿਸ ਦਾ ਮਕਸਦ ਸੀ ਕਿ ਫੰਡਿੰਗ ਦੇ ਵਿੱਚ ਕਾਲਾ ਧਨ ਰੋਕਿਆ ਜਾਵੇ, ਪਾਰਦਰਸ਼ੀ ਹੋਵੇ ਫੰਡਿੰਗ। ਬੌਂਡ ਇੱਕ ਹਜ਼ਾਰ ਰੁਪਏ ਤੋਂ ਲੈ ਕੇ ਇੱਕ ਕਰੋੜ ਤੱਕ ਦੇ ਹੋ ਸਕਦੇ ਨੇ ਅਤੇ ਸਿਰਫ ਪੰਦਰਾਂ ਦਿਨਾਂ ਤੱਕ ਹੀ ਇਸ ਨੂੰ ਵੈਲਿਡ ਰੱਖਿਆ ਜਾਂਦਾ ਸੀ। ਸਿਰਫ ਉਹ ਪਾਰਟੀਆਂ ਹੀ ਇਹਨਾਂ ਨੂੰ ਕੈਸ਼ ਕਰਵਾ ਸਕਦੀਆਂ ਸਨ ਜਿਨ੍ਹਾਂ ਨੂੰ ਪਿਛਲੀਆਂ ਚੋਣਾਂ ਦੇ ਵਿੱਚ ਘੱਟੋ ਘੱਟ ਇੱਕ ਫੀਸਦ ਵੋਟਾਂ ਮਿਲੀਆਂ ਸਨ। ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸੁਪਰੀਮ ਕੋਰਟ ਨੇ ਇਸ ਨੂੰ ਗੈਰ ਸੰਵਿਧਾਨਕ ਕਰਾਰ ਦਿੱਤਾ ਅਤੇ ਬੰਦ ਕਰਵਾ ਦਿੱਤਾ। ਪੰਜ ਜੱਜਾਂ ਦੀ ਬੈਂਚ ਨੇ ਇੱਕ ਮਤ ਦੇ ਨਾਲ ਫੈਸਲਾ ਸੁਣਾਇਆ। ਉਸ ਸਮੇਂ ਦੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਨੇ ਤੇ ਨਾਲ ਹੀ justice Sanjeev Khanna, B R Gavai, J P Pardiwala ਤੇ ਮਨੋਜ ਮਿਸ਼ਰਾ ਦੀ ਬੈਂਚ ਨੇ ਫੈਸਲਾ ਸੁਣਾਇਆ, ਜਿਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਕਾਰਨ ਇਹ ਦੱਸੇ ਗਏ ਕਿ ਆਰਟੀਕਲ ਉੱਨੀ ਇੱਕ ਏ ਦੇ ਅਧੀਨ ਜਾਣਕਾਰੀ ਦੇ ਅਧਿਕਾਰ ਅਤੇ ਪ੍ਰਾਈਵੇਸੀ ਦੀ ਇਹ ਉਲੰਘਣਾ ਕਰਦਾ ਏ। ਕਿਸੇ ਦਾ ਨਾਮ ਨਾ ਦੱਸਣਾ ਪਾਰਦਰਸ਼ਤਾ ਨੂੰ ਖਤਮ ਕਰਦਾ ਏ। ਕੋਰਟ ਨੇ ਕਿਹਾ ਕਿ ਕਾਲੇ ਧਨ ਦੇ ਉੱਤੇ ਰੋਕ ਲਾਉਣ ਦੇ ਮਕਸਦ ਨਾਲ ਸੂਚਨਾ ਦੇ ਅਧਿਕਾਰ ਦੀ ਉਲੰਘਣਾ ਜਾਇਜ਼ ਨਹੀਂ ਹੈ। ਚੋਣ ਬੌਂਡ ਸਕੀਮ ਸੂਚਨਾ ਦੇ ਅਧਿਕਾਰ ਦੀ ਵਿਅਕਤੀ ਦੀ ਆਜ਼ਾਦੀ ਦੀ ਉਲੰਘਣਾ ਕਰਦੀ ਹੈ। ਸਿਆਸੀ ਪਾਰਟੀਆਂ ਦੁਆਰਾ ਫੰਡਿੰਗ ਬਾਰੇ ਜਾਣਕਾਰੀ ਦਾ ਖੁਲਾਸਾ ਨਾ ਕਰਨਾ ਇਸ ਦੇ ਉਦੇਸ਼ ਦੇ ਉਲਟ ਹੈ। ਇਸ ਤੋਂ ਇਲਾਵਾ ਜਸਟਿਸ ਚੰਦਰਚੂੜ ਨੇ ਜ਼ੋਰ ਦਿੱਤਾ ਸੀ ਕਿ ਚੋਣ ਬੌਂਡ ਸੂਚਨਾ ਦੇ ਅਧਿਕਾਰ ਦੀ ਉਲੰਘਣਾ ਕਰ ਰਹੇ ਨੇ, ਸਰਕਾਰ ਨੂੰ ਪੁੱਛਣਾ ਜਨਤਾ ਦਾ ਫਰਜ਼ ਹੈ। ਸਰਕਾਰ ਨੇ ਇਹ ਵੀ ਕਿਹਾ ਕਿ ਸਕੀਮ ਕਾਲੇ ਧਨ ਨੂੰ ਰੋਕਣ ਦੇ ਨਾਂ ਦੇ ਉੱਤੇ ਬੇਲੋੜੀ ਗੁਪਤ ਤਰੀਕੇ ਨਾਲ ਲੋਕਾਂ ਦੇ ਨਾਂ ਲੁਕਾਉਣ ਅਤੇ ਸ਼ੈਲ ਕੰਪਨੀਆਂ ਦੇ ਰਾਹੀਂ ਚੰਦਾ ਲੈਣ ਨੂੰ ਤਰਜੀਹ ਦਿੰਦੀ ਹੈ। ਜਿਸ ਤੋਂ ਬਾਅਦ ਕੋਰਟ ਨੇ ਐਸ ਬੀ ਆਈ ਨੂੰ ਸਾਰੇ ਡਾਟੇ ਨੂੰ ਚੋਣ ਕਮਿਸ਼ਨ ਦੇ ਵਿੱਚ ਪਬਲਿਸ਼ ਕਰਨ ਦੇ ਹੁਕਮ ਦਿੱਤੇ ਤੇ ਕੁੱਲ ਮਿਲਾ ਕੇ ਸੋਲਾਂ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੇ ਬੌਂਡ ਉਸ ਵੇਲੇ ਵਿਕੇ ਸਨ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ BJP ਨੂੰ ਮਿਲੇ ਸਨ। ਤੇ ਹੁਣ ਤੁਹਾਨੂੰ ਦੱਸ ਦਿਆਂ ਕਿ ਇਸ ਵਾਰ ਜੋ ਸਿਆਸੀ ਪਾਰਟੀਆਂ ਨੇ ਚੋਣ ਕਮਿਸ਼ਨ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਸਭ ਤੋਂ ਪਹਿਲਾਂ ਗੱਲ ਕਰਾਂਗੇ ਕੇਂਦਰ ਦੇ ਵਿੱਚ ਬੈਠੀ BJP ਦੀ, ਜਿਸ ਦੇ ਕਿ ਚੋਣ ਫੰਡੇ ਦੇ ਵਿੱਚ ਪੰਜਾਹ ਫੀਸਦ ਤੋਂ ਵੀ ਵੱਧ ਦਾ ਇਜ਼ਾਫਾ ਹੋਇਆ ਹੈ। ਸਾਲ ਦੋ ਹਜ਼ਾਰ ਤੇਈ ਚੌਵੀ ਦੇ ਦੌਰਾਨ BJP ਨੂੰ ਤਿੰਨ ਹਜ਼ਾਰ ਨੌ ਸੌ ਸਤਾਹਠ ਕਰੋੜ ਰੁਪਏ ਦੇ ਬੌਂਡ ਮਿਲੇ ਸਨ, ਜੋ ਕਿ ਮੌਜੂਦਾ ਸਮੇਂ ਦੇ ਵਿੱਚ ਛੇ ਹਜ਼ਾਰ ਕਰੋੜ ਤੋਂ ਵੀ ਵੱਧ ਹੋ ਚੁੱਕੇ ਨੇ। ਇਸ ਵਾਰ ਦੀ ਜਾਣਕਾਰੀ ਜੋ ਕਿ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਨਾਲ ਸੰਬੰਧਿਤ ਹੈ, ਇਸ ਸਮੇਂ ਦੇ ਦੌਰਾਨ BJP ਨੂੰ ਛੇ ਹਜ਼ਾਰ ਅਠਾਸੀ ਕਰੋੜ ਦੇ ਫੰਡ ਮਿਲੇ ਨੇ, ਜੋ ਕਿ ਦੇਸ਼ ਦੀਆਂ ਦਰਜਨ ਭਰ ਦੇ ਕਰੀਬ ਹੋਰ ਸਿਆਸੀ ਧਿਰਾਂ ਦੇ ਨਾਲੋਂ ਕਰੀਬ ਸਾਢੇ ਚਾਰ ਗੁਣਾ ਵੱਧ ਨੇ।
ਜਦਕਿ CONGRESS ਦੇ ਨਾਲੋਂ ਇਹ ਫੰਡ ਬਾਰਾਂ ਗੁਣਾ ਜ਼ਿਆਦਾ ਨੇ। ਪਿਛਲੇ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਸਾਲ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ BJP ਨੂੰ ਤਿੰਨ ਹਜ਼ਾਰ ਚਾਰ ਸੌ ਸਤਾਈ ਕਰੋੜ ਰੁਪਇਆ ਡੋਨੇਸ਼ਨ ਦੇ ਜ਼ਰੀਏ ਮਿਲਿਆ ਸੀ, ਜਿਨ੍ਹਾਂ ਦੇ ਵਿੱਚ ਇਲੈਕਟੋਰਲ ਬਾਂਡ ਦਾ ਹਿੱਸਾ ਚੁਹੱਤਰ ਫੀਸਦ ਸੀ। ਦੋ ਹਜ਼ਾਰ ਵੀਹ ਇੱਕੀ ਦੇ ਦੌਰਾਨ ਡੋਨੇਸ਼ਨ ਦੇ ਜ਼ਰੀਏ BJP ਨੂੰ ਪੰਜ ਸੌ ਅਠੱਤਰ ਕਰੋੜ ਦਾ ਫੰਡ ਮਿਲਿਆ, ਜਿਸ ਦੇ ਵਿੱਚ ਪੋਲੀਟੀਕਲ ਬੌਂਡਸ ਦੇ ਜ਼ਰੀਏ ਮਿਲਿਆ ਫੰਡ ਚਾਰ ਫੀਸਦ ਸੀ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਡੋਨੇਸ਼ਨ ਦੇ ਜ਼ਰੀਏ ਸਤਾਰਾਂ ਸੌ ਪਝੱਤਰ ਕਰੋੜ ਮਿਲੇ, ਜਿਹਦੇ ਵਿੱਚ ਬੌਂਡਸ ਦਾ ਹਿੱਸਾ ਅਠਵੰਜਾ ਫੀਸਦ ਸੀ। ਫਿਰ ਸਾਲ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਦੋ ਹਜ਼ਾਰ ਇੱਕ ਸੌ ਵੀਹ ਕਰੋੜ ਰੁਪਏ ਦੇ ਡੋਨੇਸ਼ਨ ਮਿਲਦੀ ਹੈ, ਜਿਸ ਦੇ ਵਿੱਚ ਇਕਾਹਠ ਫੀਸਦ ਬੌਂਡਸ ਦਾ ਹਿੱਸਾ ਸੀ। ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਇਹ ਵੱਧ ਕੇ ਤਿੰਨ ਹਜ਼ਾਰ ਨੌ ਸੌ ਸਤਾਹਠ ਕਰੋੜ ਰੁਪਏ ਹੋ ਗਿਆ, ਜੋ ਕਿ ਪੋਲ ਬੌਂਡ ਦਾ ਬਿਆਲੀ ਫੀਸਦ ਸੀ। ਹਾਲਾਂਕਿ ਇਸ ਤੋਂ ਬਾਅਦ ਜਦੋਂ ਸੁਪਰੀਮ ਕੋਰਟ ਨੇ ਇਲੈਕਟੋਰਲ ਬਾਂਡ ਨੂੰ ਰੱਦ ਕਰ ਦਿੱਤਾ ਤਾਂ ਉਸ ਤੋਂ ਬਾਅਦ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ BJP ਨੂੰ ਛੇ ਹਜ਼ਾਰ ਅਠਾਸੀ ਕਰੋੜ ਰੁਪਏ ਦਾਨ ਵਜੋਂ ਮਿਲੇ ਨੇ। ਇਸ ਦੇ ਵਿੱਚੋਂ ਤਿੰਨ ਹਜ਼ਾਰ ਸੱਤ ਸੌ ਚੁਤਾਲੀ ਕਰੋੜ ਰੁਪਏ, ਜੋ ਕਿ ਇਕਾਹਠ ਫੀਸਦ ਬਣਦਾ ਏ, ਉਹ ਇਲੈਕਟੋਰਲ ਟਰਸਟਾਂ, ਜਦਕਿ ਬਾਕੀ ਦੋ ਹਜ਼ਾਰ ਤਿੰਨ ਸੌ ਚੁਤਾਲੀ ਕਰੋੜ ਰੁਪਏ ਵੱਖ-ਵੱਖ ਲੋਕਾਂ ਅਤੇ ਕਾਰਪੋਰੇਟਾਂ ਦੇ ਜ਼ਰੀਏ BJP ਨੂੰ ਮਿਲਿਆ। BJP ਨੂੰ ਦਾਨ ਕਰਨ ਵਾਲੇ ਜੇਕਰ ਵੱਡੇ ਕਾਰਪੋਰੇਟਾਂ ਦਾ ਅਸੀਂ ਜ਼ਿਕਰ ਕਰੀਏ ਤਾਂ ਉਹਨਾਂ ਦੇ ਵਿੱਚ ਸੀਰਮ ਇੰਸਟੀਚਿਊਟ ਹੈ, ਜਿਸ ਨੇ ਸੌ ਕਰੋੜ ਰੁਪਏ, ਰੁੰਗਟਾ ਸੰਸ ਨੇ ਪਚਾਨਵੇਂ ਕਰੋੜ, ਵੇਦਾਂਤਾ ਨੇ ਸਤਾਹਠ ਕਰੋੜ, ਜਦਕਿ ਮੈਕਰੋਟੈਕ ਡਿਵੈਲਪਰਸ ਨੇ ਪੈਂਹਠ ਕਰੋੜ ਰੁਪਏ ਦਾਨ ਕੀਤੇ ਸਨ। ਇਸੇ ਤਰ੍ਹਾਂ I T C ਨੇ ਉਨਤਾਲੀ ਕਰੋੜ ਰੁਪਏ BJP ਨੂੰ ਦਿੱਤੇ ਸਨ। BJP ਤੋਂ ਬਾਅਦ ਗੱਲ ਕਰਦੇ ਹਾਂ ਦੇਸ਼ ਦੀਆਂ ਬਾਕੀ ਸਿਆਸੀ ਪਾਰਟੀਆਂ ਦੇ ਤੇ ਮੁੱਖ ਤੌਰ ਦੇ ਉੱਤੇ CONGRESS ਪਾਰਟੀ ਦੀ। CONGRESS ਪਾਰਟੀ ਦੀ ਫੰਡਿੰਗ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਕਮੀ ਦਰਜ ਕੀਤੀ ਗਈ ਹੈ। ਪਿਛਲੇ ਸਾਲ ਦੇ ਮੁਕਾਬਲੇ CONGRESS ਪਾਰਟੀ ਦੀ ਜੋ ਫੰਡਿੰਗ ਹੈ ਉਸ ਦੇ ਵਿੱਚ ਪੰਜਾਹ ਫੀਸਦ ਦੇ ਕਰੀਬ ਕਮੀ ਦਰਜ ਕੀਤੀ ਗਈ ਹੈ। CONGRESS ਪਾਰਟੀ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਕ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਦੌਰਾਨ CONGRESS ਨੂੰ ਪੰਜ ਸੌ ਬਾਈ ਕਰੋੜ ਰੁਪਏ ਦੀ ਫੰਡਿੰਗ ਹੋਈ। CONGRESS ਤੋਂ ਇਲਾਵਾ ਡੀਐਮਕੇ ਨੂੰ ਤਿੰਨ ਸੌ ਪੈਂਹਠ ਕਰੋੜ ਰੁਪਏ, ਟੀਐਮਸੀ ਨੂੰ ਇੱਕ ਸੌ ਚੁਰਾਸੀ ਕਰੋੜ, ਵਾਈਐਸਆਰਸੀਪੀ ਨੂੰ ਇੱਕ ਸੌ ਚਾਲੀ ਕਰੋੜ, ਟੀਡੀਪੀ ਨੂੰ ਤਿਰਾਸੀ ਕਰੋੜ, ਜਦਕਿ ਬੀਜੇਡੀ ਨੂੰ ਸੱਠ ਕਰੋੜ, ਆਮ ਆਦਮੀ ਪਾਰਟੀ ਨੂੰ ਅਠੱਤੀ ਕਰੋੜ, ਜੇਐਸਪੀ ਨੂੰ ਪੱਚੀ ਕਰੋੜ, ਜਦਕਿ ਜੇਡੀਯੂ ਨੂੰ ਅਠਾਰਾਂ ਕਰੋੜ। ਇਸ ਤੋਂ ਇਲਾਵਾ ਲੈਫਟ ਸੀਪੀਐਮ, ਸੀਪੀਐਮ ਐਮਐਲ ਨੂੰ ਸਤਾਰਾਂ ਕਰੋੜ, ਬੀਆਰਐਸ ਨੂੰ ਪੰਦਰਾਂ ਕਰੋੜ, ਜਦਕਿ ਐਲਜੇਪੀ ਆਰਵੀ ਨੂੰ ਗਿਆਰਾਂ ਕਰੋੜ ਦੀ ਫੰਡਿੰਗ ਹੋਈ ਹੈ। CONGRESS ਪਾਰਟੀ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਉੱਨੀ ਵੀਹ ਦੇ ਦੌਰਾਨ CONGRESS ਨੂੰ ਡੋਨੇਸ਼ਨ ਦੇ ਜ਼ਰੀਏ ਚਾਰ ਸੌ ਉਣਹੱਤਰ ਕਰੋੜ ਰੁਪਏ ਮਿਲੇ ਸਨ, ਜਿਸ ਦੇ ਵਿੱਚੋਂ ਪੋਲੀਟੀਕਲ ਬੌਂਡ ਦੇ ਜ਼ਰੀਏ ਸਤਾਹਠ ਫੀਸਦ ਦਾ ਹਿੱਸਾ ਸੀ, ਜਦਕਿ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਪਚਾਨਵੇਂ ਕਰੋੜ ਦੀ ਡੋਨੇਸ਼ਨ ਮਿਲੀ, ਜਿਸ ਦੇ ਵਿੱਚ ਪੋਲੀਟੀਕਲ ਬੌਂਡ ਦਾ ਹਿੱਸਾ ਦਸ ਫੀਸਦ ਸੀ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ CONGRESS ਨੂੰ ਤਿੰਨ ਸੌ ਸੰਤਾਲੀ ਕਰੋੜ ਰੁਪਏ ਦੀ ਡੋਨੇਸ਼ਨ ਮਿਲੀ ਤੇ ਸਤਾਹਠ ਕਰੋੜ ਰੁਪਏ ਦੇ ਇਸ ਦੇ ਵਿੱਚ ਬੌਂਡ ਸ਼ਾਮਲ ਸਨ। ਦੋ ਹਜ਼ਾਰ ਬਾਈ ਤੇਈ ਦੇ ਵਿੱਚ CONGRESS ਨੂੰ ਦੋ ਸੌ ਅਠਾਹਠ ਕਰੋੜ ਰੁਪਏ ਦੀ ਫੰਡਿੰਗ ਹੁੰਦੀ ਹੈ, ਜਿਹਦੇ ਵਿੱਚ ਤਰੇਹਠ ਫੀਸਦ ਪੋਲੀਟੀਕਲ ਬੌਂਡ ਜਿਸ ਜਿਸ ਦੇ ਵਿੱਚ ਤਰੇਹਠ ਫੀਸਦ ਹਿੱਸਾ ਬੌਂਡਸ ਦਾ ਸੀ। ਇਸ ਤੋਂ ਇਲਾਵਾ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ CONGRESS ਪਾਰਟੀ ਨੂੰ ਗਿਆਰਾਂ ਸੌ ਉਨੱਤੀ ਕਰੋੜ ਰੁਪਏ ਦੀ ਫੰਡਿੰਗ ਹੋਈ, ਜਿਹਦੇ ਵਿੱਚ ਤਿਹੱਤਰ ਫੀਸਦ ਇਲੈਕਟੋਰਲ ਬੌਂਡ ਦਾ ਹਿੱਸਾ ਸੀ। ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ CONGRESS ਨੂੰ ਪੰਜ ਸੌ ਬਾਈ ਕਰੋੜ ਰੁਪਏ ਦੀ ਫੰਡਿੰਗ ਹੋਈ ਹੈ।
CONGRESS ਤੇ BJP ਤੋਂ ਬਾਅਦ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਅਤੇ SHIROMANIAKALIDAL ਦੀ। ਪੰਜਾਬ ਦੇ ਵਿੱਚ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਕਮਿਸ਼ਨ ਦੇ ਨਾਲ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਦੇ ਮੁਤਾਬਕ ਆਮ ਆਦਮੀ ਪਾਰਟੀ ਨੂੰ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਦੌਰਾਨ ਅਠੱਤੀ ਕਰੋੜ ਰੁਪਏ ਦੀ ਫੰਡਿੰਗ ਹੋਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਕਿ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਗਿਆਰਾਂ ਕਰੋੜ ਦੇ ਕਰੀਬ ਫੰਡਿੰਗ ਆਮ ਆਦਮੀ ਪਾਰਟੀ ਨੂੰ ਹੋਈ ਸੀ, ਯਾਨੀ ਕਿ ਆਮ ਆਦਮੀ ਪਾਰਟੀ ਦੀ ਫੰਡਿੰਗ ਦੇ ਵਿੱਚ ਕਰੀਬ ਤਿੰਨ ਗੁਣਾ ਦਾ ਵਾਧਾ ਦਰਜ ਕੀਤਾ ਗਿਆ ਹੈ। ਤੇ ਗੱਲ ਕਰੀਏ SHIROMANIAKALIDAL ਦੀ ਤਾਂ ਸੱਤਾ ਦੇ ਵਿੱਚੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਾਹਰ ਹੋਣ ਤੋਂ ਬਾਅਦ ਅਕਾਲੀ ਦਲ ਦੀ ਜੋ ਆਰਥਿਕ ਹਾਲਤ ਹੈ ਉਸ ਦੇ ਵਿੱਚ ਲਗਾਤਾਰ ਨਿਘਾਰ ਵੀ ਵੇਖਿਆ ਜਾ ਰਿਹਾ ਸੀ। ਪਰ ਇਸੇ ਵਿਚਾਲੇ ਜੋ ਇਸ ਵਾਰ ਦੀ ਰਿਪੋਰਟ ਹੈ, ਜੋ ਜਾਣਕਾਰੀ ਅਕਾਲੀ ਦਲ ਨੇ ਚੋਣ ਕਮਿਸ਼ਨ ਦੇ ਕੋਲ ਸਾਂਝੀ ਕੀਤੀ ਹੈ, ਉਸ ਦੇ ਮੁਤਾਬਕ ਅਕਾਲੀ ਦਲ ਨੂੰ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਚਾਰ ਕਰੋੜ ਰੁਪਏ ਦੀ ਫੰਡਿੰਗ ਹੋਈ ਹੈ। ਸੁਪਰੀਮ ਕੋਰਟ ਦੇ ਵੱਲੋਂ ਜਿਸ ਵੇਲੇ ELECTORALBOND ਨੂੰ ਖਤਮ ਕੀਤਾ ਗਿਆ ਤਾਂ ਉਸ ਵੇਲੇ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਸ਼ਾਇਦ ਇਸ ਦੇ ਖਤਮ ਹੋਣ ਤੋਂ ਬਾਅਦ ਹੁਣ ਸੱਤਾਧਾਰੀ ਧਿਰਾਂ ਨੂੰ ਵੱਡਾ ਝਟਕਾ ਲੱਗੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਫੰਡਿੰਗ ਦੇ ਵਿੱਚ ਕਮੀ ਆ ਜਾਵੇਗੀ, ਕਿਉਂਕਿ ਦਾਨ ਦੇਣ ਵਾਲਿਆਂ ਨੂੰ ਇਸ ਗੱਲ ਦਾ ਡਰ ਹੋਵੇਗਾ ਕਿ ਜੇਕਰ ਉਹ ਪੋਲੀਟੀਕਲ ਧਿਰਾਂ ਨੂੰ ਦਾਨ ਦੇਣਗੇ ਤਾਂ ਉਹਨਾਂ ਦਾ ਨਾਂ ਸਭ ਦੇ ਸਾਹਮਣੇ ਆ ਜਾਵੇਗਾ। ਪਰ ਹੋਇਆ ਇਸ ਦੇ ਬਿਲਕੁਲ ਉਲਟ ਹੈ। ਸੱਤਾਧਾਰੀ ਧਿਰਾਂ ਦੀ ਫੰਡਿੰਗ ਦੇ ਵਿੱਚ ਵਾਧਾ ਵੇਖਿਆ ਜਾ ਰਿਹਾ, ਜਦਕਿ ਜੋ ਵਿਰੋਧੀ ਧਿਰਾਂ ਨੇ ਉਹਨਾਂ ਦੇ ਖਜ਼ਾਨੇ ਲਗਾਤਾਰ ਖਾਲੀ ਹੁੰਦੇ ਨਜ਼ਰ ਆ ਰਹੇ। ਉਮੀਦ ਹੈ ਤੁਹਾਨੂੰ ਸਾਡੀ ਇਹ ਰਿਪੋਰਟ ਪਸੰਦ ਆਈ ਹੋਵੇਗੀ। ਭਵਿੱਖ ਦੇ ਵਿੱਚ ਜੇਕਰ ਤੁਸੀਂ ਇਸੇ ਤਰੀਕੇ ਦੀ ਹੋਰ ਅਹਿਮ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਅਸੀਂ ਜੇਕਰ ਇਸੇ ਤਰੀਕੇ ਨਾਲ ਰਿਪੋਰਟਾਂ ਨੂੰ ਬਣਾਉਣਾ ਜਾਰੀ ਰੱਖੀਏ ਤਾਂ ਸਾਨੂੰ ਸਪੋਰਟ ਕਰੋ, ਸਾਡੇ ਫੇਸਬੁੱਕ, YouTube page ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਧੰਨਵਾਦ।